ਅੰਮ੍ਰਿਤਸਰ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਐਲੀਮੈਂਟਰੀ ਸਕੂਲ ਛੇਹਰਟਾ ਵਿਖੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਸਰਕਾਰੀ ਸਕੂਲ ਦੇ ਸਮਾਰਟ ਕਲਾਸ ਰੂਮ ਦਾ ਉਦਘਾਟਨ ਕੀਤਾ। ਇਸ ਮੌਕੇ ਡੀਓ ਹਰਭਗਵੰਤ ਸਿੰਘ, ਦਿਲਬਾਗ ਸਿੰਘ, ਨਵਪ੍ਰੀਤ ਕੌਰ ਸਮੇਤ ਸਮੂਹ ਅਧਿਕਾਰੀ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਹੜੀ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਪੰਜਾਬ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਜੀ ਦੀ ਦੇਖ ਰੇਖ ਦੇ ਵਿੱਚ ਆਈ ਹੈ। ਸੋ ਜਿਹੜਾ ਦਿੱਲੀ ਦੇ ਮਾਡਲ ਪਹਿਲਾਂ ਪੇਸ਼ ਕੀਤਾ ਗਿਆ ਸੀ ਸਿੱਖਿਆ ਦਾ, ਇਸੇ ਤਹਿਤ ਪੰਜਾਬ ਦੇ ਵਿੱਚ ਵੀ ਇਹ ਮਾਡਲ ਲੈ ਕੇ ਆਏ ਹਾਂ ਤੇ ਅੱਜ ਪੰਜਾਬ ਦੇ ਤਕਰੀਬਨ ਜਿਹੜੇ ਸਕੂਲਾਂ ਦੀ ਚਾਰ ਦੀਵਾਰੀ ਨਹੀਂ ਸੀ, ਸਾਰੇ ਚਾਰ ਦੀਵਾਰੀ ਹੋ ਚੁੱਕੀ ਹੈ। ਟੀਚਰਾਂ ਦੇ ਬੈਠਣ ਵਾਸਤੇ ਵਧੀਆ ਇਨਫਰਾਸਟ੍ਰਕਚਰ ਦਿੱਤਾ ਗਿਆ, ਬੱਚਿਆਂ ਦੇ ਬੈਠਣ ਵਾਸਤੇ ਵਧੀਆ ਬੈਂਚ, ਵਧੀਆ ਗ੍ਰੀਨ ਬੋਰਡ, ਵਧੀਆ ਲਾਈਟਿੰਗ, ਵਧੀਆ ਮਾਹੌਲ, ਜਿਹੜਾ ਵਧੀਆ ਵਾਤਾਵਰਨ ਦਿੱਤਾ ਗਿਆ। ਇਹ ਤਾਂ ਹੀ ਸੰਭਵ ਹੋਇਆ ਜੇ ਸਰਦਾਰ ਭਗਵੰਤ ਸਿੰਘ ਮਾਨ ਨੇ ਇਨੀਸ਼ੀਏਟਿਵ ਲਿਆ ਤੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ। ਸੋ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਜਿਹੜੇ ਸਰਕਾਰੀ ਕਲਾਸ ਸਕੂਲਾਂ ਦੇ ਟੀਚਰ ਆ, ਉਹ ਬਾਹਰੋਂ ਸਿਖਲਾਈ ਕਰਕੇ ਸਾਡੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ। ਸੋ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਜਿਹੜਾ ਪਹਿਲ ਕਦਮੀ ਆ, ਮੈਂ ਇਹਦੀ ਸਰਦਾਰ ਮਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ ਬੱਚਿਆਂ ਦੇ ਵਿੱਚ ਜਿਹੜਾ ਅੰਗਰੇਜ਼ੀ ਬੋਲਣ ਦਾ ਫਲੋ ਆ ਜਾਂ ਸਮੇਂ ਦੇ ਹਾਣੀ ਹੋਣ ਦਾ ਫਲੋ ਆ, ਉਹ ਵਧਿਆ ਆ। ਤੁਸੀਂ ਮੇਰੇ ਸਾਹਮਣੇ ਦੇਖਿਆ ਕਿ ਸਟੇਜ ਦੇ ਵਿੱਚੋਂ ਚੌਥੀ ਕਲਾਸ ਦੇ ਬੱਚੇ ਨੇ ਐਡਾ ਵਧੀਆ ਇੰਗਲਿਸ਼ ਦੇ ਵਿੱਚ ਇੱਕ ਸਪੀਚ ਕੀਤੀ ਆ ਕਿ ਵੇਖ ਕੇ ਮਨ ਖੁਸ਼ ਹੋ ਜਾਂਦਾ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਇਸ ਕਾਬਲ ਹੋਏ ਨੇ ਕਿ ਚੌਥੀ ਕਲਾਸ ਦੇ ਵਿੱਚ ਬੱਚਾ ਜਿਹੜਾ ਆਪੇ ਆਪ ਨੂੰ 10ਵੀਂ ਕਲਾਸ ਦੇ ਬੱਚੇ ਨਾਲ ਕੰਪੇਅਰ ਕਰ ਰਿਹਾ। ਸੋ ਬਹੁਤ ਵਧੀਆ ਇਨੀਸ਼ੀਏਟਿਵ ਦਿੱਤਾ। ਮੈਂ ਡੀਓ ਸਾਹਿਬ ਦਾ, ਟੀਚਰ ਸਾਹਿਬਾਨ ਦਾ ਵੀ ਇੱਥੇ ਧੰਨਵਾਦ ਕਰਦਾ ਕਿ ਇਹਨਾਂ ਬੱਚਿਆਂ ਨੂੰ ਵਧੀਆ ਤਾਲੀਮ ਦੇ ਕੇ ਪੰਜਾਬ ਨੂੰ ਭਵਿੱਖ ਦੇ ਹਾਣੀ ਬਣਾਉਣ ਵੱਲ ਜਿਹੜਾ ਸੁਪਨਾ ਸਾਕਾਰ ਕਰਨ ਵੱਲ ਤੁਰੇ ਹੋਏ ਆ।
ਡਾਕਟਰ ਸਾਹਿਬ, ਹੁਣ ਕੰਪੀਟ ਕਰ ਰਹੇ ਨੇ ਸਰਕਾਰੀ ਸਕੂਲ ਕਨਵੈਂਟ ਸਕੂਲ?
ਡਿਫੀਟ ਨਹੀਂ ਕਹਿ ਸਕਦਾ ਮੈਂ, ਚਾਹੁੰਦਾ ਵੀ ਬਹੁਤ ਕੰਪੀਟ ਕਰ ਰਹੇ ਹਾਂ ਤੇ ਮੈਂ ਕਹਿ ਸਕਦਾ ਕਿ ਪੰਜਾਬ ਦੇ ਸਕੂਲ ਕਿਸੇ ਵੀ ਕਨਵੈਂਟ ਸਕੂਲਾਂ ਤੋਂ ਘੱਟ ਨਹੀਂ, ਸਰਕਾਰੀ ਸਕੂਲ ਕਿਸੇ ਵੀ ਕਨਵੈਂਟ ਸਕੂਲ ਤੋਂ ਘੱਟ ਨਹੀਂ।
ਕੰਪੀਟ ਕਰ ਰਹੇ।
ਸੋ ਜਿਹੜੇ ਕੰਪੀਟੀਟਰ ਦੇ ਵਿੱਚੋਂ ਬੱਚੇ ਜਿਹੜੇ ਆ ਇਹ ਕੰਪੀਟੀਸ਼ਨ ਲੜਨ ਦੀ ਤਿਆਰੀ ਕਰ ਰਹੇ ਆ, ਬਹੁਤ ਵਧੀਆ, ਅੱਗੇ ਜਾ ਕੇ ਤੁਹਾਨੂੰ ਇਹਦਾ ਆਉਣ ਵਾਲੇ ਸਾਲਾਂ ਦੇ ਵਿੱਚ ਰਿਜ਼ਲਟ ਮਿਲੂਗਾ। ਸੋ ਬੱਚਿਆਂ ਨੂੰ ਬਹੁਤ ਮਿਹਨਤ ਕਰਵਾਈ ਜਾਂਦੀ ਹੈ ਸਰਕਾਰੀ ਸਕੂਲਾਂ ਦੇ ਵਿੱਚ। ਨਹੀਂ ਤਾਂ ਇੱਕ ਮਨ ਦੇ ਵਿੱਚ ਭੁਲੇਖਾ ਹੁੰਦਾ ਸੀ ਕਿ ਮੈਂ ਆਪਣੇ ਬੱਚੇ ਨੂੰ ਸਰਕਾਰੀ ਸਕੂਲ ਨਹੀਂ ਭੇਜਣਾ, ਕਿ ਉੱਥੇ ਸਹੂਲਤਾਂ ਨਹੀਂ ਹੈਗੀਆਂ, ਪਾਣੀ ਦੀ ਸਹੂਲਤ ਨਹੀਂ, ਬੈਠਣ ਦੀ ਸਹੂਲਤ ਨਹੀਂ, ਟੀਚਰ ਨਹੀਂ ਹੈ, ਬੈਂਚ ਨਹੀਂ ਹੈ, ਸੋ ਚਾਰ ਦੀਵਾਰੀ ਨਹੀਂ ਹੈ। ਸੋ ਅੱਜ ਉਹ ਵਿਚਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬਦਲਿਆ ਜਾ ਚੁੱਕਾ, ਕਿਉਂਕਿ ਅੱਜ ਕੱਲ੍ਹ ਹਰ ਸਕੂਲ ਦੇ ਵਿੱਚ 90%, 95% ਸਕੂਲਾਂ ਦੇ ਵਿੱਚ ਜਿਹੜਾ ਉਹ ਪੀਣ ਵਾਲਾ ਵਧੀਆ ਪਾਣੀ, ਟੋਇਲਟ ਦੀ ਸਹੂਲਤ, ਬੈਠਣ ਦੀ ਸਹੂਲਤ, ਕਮਰੇ ਵਧੀਆ, ਇਨਫਰਾਸਟ੍ਰਕਚਰ ਵਧੀਆ, ਬੈਂਚ ਵਧੀਆ ਦੇ ਦਿੱਤੇ ਗਏ, ਟੀਚਰਾਂ ਵਾਸਤੇ ਇਨਫਰਾਸਟ੍ਰਕਚਰ ਵਧੀਆ, ਜਿਹੜਾ ਵਧੀਆ ਮਾਹੌਲ, ਜਿਹੜਾ ਵਾਤਾਵਰਨ ਬੱਚਿਆਂ ਵਾਸਤੇ ਉਹ ਦਿੱਤਾ ਗਿਆ। ਈਵਨ ਕਿ 700 ਸਕੂਲਾਂ ਨੂੰ ਜਿਹੜਾ ਵਾਈਫਾਈ ਦੇ ਨਾਲ ਵੀ ਕਨੈਕਟ ਕੀਤਾ ਗਿਆ। ਸੋ ਬਹੁਤ ਵਧੀਆ ਜਿਹੜਾ ਪੰਜਾਬ ਸਰਕਾਰ ਵੱਲੋਂ ਕਦਮ ਚੁੱਕੇ ਗਏ ਆ, ਮੈਂ ਇਹਦੀ ਸ਼ਲਾਘਾ ਕਰਦਾ।
ਅੱਜ ਡਾਕਟਰ ਸਾਹਿਬ, ਇੱਥੇ ਕੀ ਕੀਤਾ ਗਿਆ ਜੀ?
ਇੱਕ ਤਾਂ ਜੀ ਕਮਰੇ ਨਵੇਂ ਦਾ ਜਿਹੜਾ ਉਹਦਾ ਉਦਘਾਟਨ ਕੀਤਾ ਗਿਆ, ਨਵਾਂ ਕਲਾਸਰੂਮ ਪਾਏ ਗਏ, ਨਵੇਂ ਵਾਸ਼ਰੂਮ ਤੇ ਹੋਰ ਚਾਰ ਦੀਵਾਰੀ ਜਿਹੜੀ ਆ ਸਕੂਲ ਦੀ ਜਿਹੜੀ ਖਰਾਬ ਹੋਈ ਸੀ, ਉਹ ਠੀਕ ਕਰਵਾਈ ਗਈ। ਸੋ ਨਵੇਂ ਬੱਚੇ ਨਾ ਕਾਫੀ ਚਿਰ ਤੋਂ ਪ੍ਰਿੰਸੀਪਲ ਸਾਹਿਬਾਨ ਦੀ ਤੇ ਟੀਚਰਾਂ ਦੀ ਮੰਗ ਸੀ ਕਿ ਬੱਚਿਆਂ ਦੀ ਜਿਹੜੀ ਇਹ ਗਿਣਤੀ ਜਦੋਂ ਦਾ 2022 ਚ ਸਰਦਾਰ ਮਾਨ ਦੀ ਸਰਕਾਰ ਆਈ ਆ, ਵਧੀ ਆ, ਲੇਕਿਨ ਬੈਠਣ ਵਾਸਤੇ ਬੱਚਿਆਂ ਦੀ ਜਿਹੜਾ ਉਹ ਕਮਰਾ ਨਹੀਂ ਸੀ। ਸੋ ਕਮਰੇ ਜਿਹੜੇ ਨਵੇਂ ਪਾਏ ਗਏ, ਉਦਘਾਟਨ ਕੀਤਾ ਗਿਆ। ਸੋ ਬੱਚਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਤੇ ਮੈਂ ਬੱਚਿਆਂ ਨੂੰ ਵਧਾਈ ਦਿੰਦਾ ਕਿ ਤੁਸੀਂ ਜਿੱਥੇ ਜਿੱਥੇ ਆਪਣੇ ਮਾਂ ਪਿਓ ਦੇ ਕਹਿਣੇ ਅੰਦਰ, ਉੱਥੇ ਟੀਚਰਾਂ ਦੇ ਕਹਿਣੇ ਅੰਦਰ ਰਹਿ ਕੇ ਪੰਜਾਬ ਨੂੰ ਤੁਸੀਂ ਇੱਕ ਬਹੁਤ ਵਧੀਆ ਵਧੀਆ ਕੰਪੀਟੀਟਰ ਦੇ ਤੌਰ ਤੇ, ਵਧੀਆ ਜੇਤੂ ਤੌਰ ਤੇ ਲੈ ਕੇ ਉਭਾਰੋਗੇ।
ਠੀਕ ਹੈ, ਬਿਲਕੁਲ।
ਸਿੱਖਿਆ ਕ੍ਰਾਂਤੀ ਅਧੀਨ ਸਰਕਾਰੀ ਐਲੀਮੈਂਟਰੀ ਸਕੂਲ ਛੇਹਰਟਾ ਮੇਨ ਵਿਖੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਹੋਣਾਂ ਨੇ ਜਿਹੜੇ ਨਵੇਂ ਕਮਰੇ ਬਣੇ, ਉਹਨਾਂ ਦਾ ਉਦਘਾਟਨ ਕੀਤਾ ਤੇ ਜੋ ਸਕੂਲ ਦੇ ਚਾਰ ਦੀਵਾਰੀ ਤੇ ਹੋਰ ਸਕੂਲ ਦੇ ਆਧੁਨਿਕ ਸਹੂਲਤਾਂ ਦੀ ਜਿਹੜੀ ਗ੍ਰਾਂਟ ਆਈ ਸੀ, ਉਹਨਾਂ ਦਾ ਉਦਘਾਟਨ ਕੀਤਾ। ਸੋ ਜੋ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦਾ ਜਿਹੜਾ ਇਹ ਸਕੂਲਾਂ ਦੇ ਵਿੱਚ ਗ੍ਰਾਂਟਸ ਦਿੱਤੀਆਂ ਜਾ ਰਹੀਆਂ ਵਾ, ਬੱਚਿਆਂ ਦੀ ਜਿਹੜਾ ਵਾ ਪੜ੍ਹਾਈ ਦਾ ਪੱਧਰ ਬਹੁਤ ਉੱਚਾ ਜਿਹੜਾ ਵਾ ਚੁੱਕਿਆ ਜਾ ਰਿਹਾ ਵਾ ਤੇ ਬੱਚਿਆਂ ਦੀਆਂ ਤੇ ਟੀਚਰਾਂ ਦੀਆਂ ਜਿਹੜੀਆਂ ਸਾਰੀਆਂ ਸਹੂਲਤਾਂ ਵਾ, ਉਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਅਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਵੱਲੋਂ ਜਿਹੜਾ ਵਾ ਉਹ ਦਿੱਤੀਆਂ ਜਾ ਰਹੀਆਂ ਵਾ। ਸੋ ਇਸ ਜੋ ਸਿੱਖਿਆ ਕ੍ਰਾਂਤੀ ਜਿਹੜੀ ਆ ਲਿਆਂਦੀ ਜਾ ਰਹੀ ਪੂਰੇ ਪੰਜਾਬ 'ਚ, ਉਹਦਾ ਅਸੀਂ ਪੰਜਾਬ ਸਰਕਾਰ ਦਾ, ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਹ ਧੰਨਵਾਦ ਕਰਦੇ ਹਾਂ। ਧੰਨਵਾਦ।
ਮੇਰਾ ਨਾਮ ਨਵਪ੍ਰੀਤ ਕੌਰ, ਈਟੀਟੀ ਅਧਿਆਪਕਾ, ਬਲਾਕ ਵੇਰਕਾ, ਸਰਕਾਰੀ ਐਲੀਮੈਂਟਰੀ ਸਕੂਲ ਛੇਹਰਟਾ ਮੇਨ ਵਿਖੇ ਮੈਂ ਪੜ੍ਹਾ ਰਹੀ ਹਾਂ। ਸਿੱਖਿਆ ਕ੍ਰਾਂਤੀ ਦੇ ਤਹਿਤ ਬਦਲਦਾ ਪੰਜਾਬ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੀ ਸਰਕਾਰ ਦੇ ਅਧੀਨ ਇਹ ਜੋ ਕ੍ਰਾਂਤੀ ਦੇ ਲਈ ਉਹਨਾਂ ਨੇ 12,000 ਸਕੂਲ ਚੁਣੇ ਹਨ ਅਤੇ ਇਸ ਨੂੰ 200 ਕਰੋੜ ਰੁਪਈਆ ਰਾਸ਼ੀ ਮੁਹੱਈਆ ਕੀਤੀ ਹੈ ਸਕੂਲ ਦੀ ਮਾਡਰਨ ਐਜੂਕੇਸ਼ਨ ਕਰਨ ਵਾਸਤੇ। ਇਸ ਵਿੱਚ ਪ੍ਰੋਜੈਕਟਰ, ਲੈਬਸ, ਵਾਈਫਾਈ ਅਤੇ ਬੱਚਿਆਂ ਨੂੰ ਦੁਪਹਿਰ ਦਾ ਮਿਡ ਡੇ ਮੀਲ, ਮੈਡੀਕਲ ਸਹੂਲਤਾਂ ਅਤੇ ਉਹਨਾਂ ਦੀ ਕਨਵੀਨੈਂਸ ਲਈ ਆਉਣ ਜਾਣ ਲਈ ਵਹੀਕਲ ਮੁਹੱਈਆ ਕੀਤੇ ਗਏ ਹਨ। ਜਿਹੜੇ ਇੱਥੋਂ ਦੇ ਅਧਿਆਪਕ ਹਨ, ਸਾਰੇ ਹੀ ਬਹੁਤ ਹੀ ਵੈਲ ਕੁਆਲੀਫਾਈਡ ਹਨ ਅਤੇ ਅੱਜ ਮਿਤੀ 19/4/2025 ਨੂੰ ਸਾਡੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਦੇ ਤਹਿਤ ਇੱਕ ਛੋਟਾ ਜਿਹਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਸਾਡੇ ਸਕੂਲ ਨੂੰ ਮਿਲੀਆਂ ਗ੍ਰਾਂਟਾਂ, ਜਿਸ ਤਹਿਤ ਬਾਥਰੂਮ, ਇੱਕ ਨਵਾਂ ਕਮਰਾ, ਟਾਇਲਸ ਵਗੈਰਾ ਅਤੇ ਹੋਰ ਬਹੁਤ ਹੀ ਸਹੂਲਤਾਂ ਪ੍ਰਾਪਤ ਹੋਈਆਂ, ਜਿਸ ਦਾ ਇਲਾਕੇ ਦੇ ਐਮਐਲਏ ਸਾਹਿਬ ਸਰਦਾਰ ਜਸਬੀਰ ਸਿੰਘ ਸੰਧੂ ਜੀ ਦਾ ਅਸੀਂ ਧੰਨਵਾਦ ਕਰਦੇ ਹਨ। ਉਹਨਾਂ ਨੇ ਇੱਥੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਕੇ ਸਾਡੇ ਬੱਚਿਆਂ ਨੂੰ ਅਤੇ ਇਸ ਦਾ ਉਦਘਾਟਨ ਕਰਕੇ ਅਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪ੍ਰੇਰਨਾ ਦਿੱਤੀ ਕਿ ਉਹ ਪੜ੍ਹਾਈ ਦੇ ਵਿੱਚ ਅੱਗੇ। ਇਹ ਬੱਚੇ ਜਿਹੜੇ ਸਾਡੇ ਸਕੂਲ ਰੂਪੀ ਫੁਲਵਾੜੀ ਵਿੱਚ ਆਉਂਦੇ ਹਨ ਅਤੇ ਟਹਿਕਦੇ ਮਹਿਕਦੇ ਹੋਏ ਫੁੱਲ ਖਿੜਦੇ ਹੋਏ ਇੱਕ ਦਰਖਤ ਬਣ ਜਾਂਦੇ ਹਨ। ਇਸ ਦਰਖਤ ਤੋਂ ਹੀ ਅਸੀਂ ਇੱਕ ਅਧਿਆਪਕ ਇੰਜੀਨੀਅਰ, ਡਾਕਟਰ ਅਤੇ ਸਪੇਸ ਤੱਕ, ਹੁਣ ਅਗਲੀ ਦੁਨੀਆ ਤੱਕ ਜਾਣ ਲਈ ਇਹ ਟੀਚਰ ਹੀ ਉਹਨਾਂ ਨੂੰ ਰਾਹ ਵਿਖਾਉਂਦਾ ਹੈ। ਧੰਨਵਾਦ ਜੀ।